ਬਾਈ ਤਰੀਕ ਅੱਠਵਾਂ ਮਹੀਨਾ। ਸਭ ਤੋਂ ਪਹਿਲਾਂ ਤਾਂ ਡੇਟ ਚੈੱਕ ਮੈਂ ਤੁਹਾਨੂੰ ਕਰਾਤੀ ਤੇ ਤੁਸੀਂ ਇਹ ਚੈੱਕ ਕਰੋ ਕਿ ਆਹ ਤੁਹਾਡੇ ਸਾਹਮਣੇ ਵੀਜ਼ਾ ਅਪਰੂਵਡ, ਵੀਜ਼ੇ ਅਪਰੂਵਡ ਬਾਈ ਤਰੀਕ ਨੂੰ। ਇੱਥੇ ਨੇਮ ਲਿਖਿਆ ਭਰਤ, ਭਰਤ ਨੇਮ ਹੈ। ਤੇ ਦੂਜਾ ਵੀਜ਼ਾ ਵੀ ਚੈੱਕ ਕਰੋ, ਕੌਰ ਜਸਪ੍ਰੀਤ ਕੌਰ, ਤੀਜਾ ਦੂਜਾ ਵੀਜ਼ਾ ਵੀ ਅਪਰੂਵਡ ਤੁਹਾਡੇ ਸਾਹਮਣੇ ਹੈ। ਤੇ ਤੀਜੇ ਵੀਜ਼ੇ ਦੀ ਵੀ ਮੈਂ ਇਸ ਟਾਈਮ ਵੀਡੀਓ ਦਿਖਾਉਣਾ ਹੈ, ਵੇਟ ਕਰੋ। ਤੇ ਆ ਤੀਜੇ ਵੀਜ਼ੇ ਦੀ ਡੇਟ ਚੈੱਕ ਕਰੋ, ਇੱਕੀ ਅੱਠ। ਹੁਣ ਤੁਹਾਡੇ ਸਾਹਮਣੇ ਦੁਬਾਰਾ ਫਿਰ ਮੈਂ ਸਕਰੀਨਸ਼ਾਟ ਅਟੈਚ ਕਰ ਦੂੰਗਾ। ਇੱਕੀ ਅੱਠ, ਬਾਈ ਅੱਠ ਤੇ ਬਾਈ ਅੱਠ। ਇਹ ਡਾਊਨਲੋਡ ਕਰ ਲਏ, ਇਹ ਡਾਊਨਲੋਡ ਕਰ ਲਏ ਤੇ ਇਹ ਡਾਊਨਲੋਡ ਆਹ ਦੇਖ ਲਓ, ਇੱਕ ਇਹ ਸੇਮ ਹੈ, ਇਹ ਵੀ ਸੇਮ ਹੈ, ਇਹ ਵੀ ਸੇਮ ਹੈ ਤੇ ਆ ਆ ਹੋਰ ਹੈ। ਔਰ ਜੋ ਆ ਤੁਹਾਡੇ ਸਾਹਮਣੇ ਹੈ ਵੀ ਤਿੰਨ ਵੀਜ਼ੇ ਜਿਹੜੇ ਡਾਊਨਲੋਡ ਕੀਤੇ ਹੋਏ ਨੇ, ਆਹ ਦੇਖ ਲਓ, ਆ ਤਿੰਨੇ ਵੀਜ਼ੇ ਇਸ ਟਾਈਮ ਮੈਂ ਡਾਊਨਲੋਡ ਕੀਤੇ ਹੋਏ ਤੁਹਾਨੂੰ ਦਿਖਾ ਦਿੱਤੇ ਆ। ਜੇ South Korea ਦੀ ਸਟੱਡੀ ਵੀਜ਼ੇ ਦੀ ਇਸ ਇਨਟੇਕ ਦੀ ਫਾਈਲ ਲਾਉਣਾ ਚਾਹੁੰਦੇ ਹੋ, ਸਿਰਫ ਪੰਦਰਾਂ ਦਿਨ ਰਹਿ ਗਏ। ਪੰਦਰਾਂ ਦਿਨ ਦੇ ਵਿੱਚ ਤੁਸੀਂ ਆਪਣਾ ਵੀਜ਼ਾ South Korea ਦਾ ਇਸੇ ਤਰ੍ਹਾਂ ਲੈ ਸਕਦੇ ਹੋ। ਬਹੁਤ ਜਲਦ ਅਪਲਾਈ ਕਰੋ। Thank you so much.